ਹਾਂਜੀ ਮੰਮੀ।
ਇੱਥੇ ਬੈਠ।
ਪੁੱਤ, ਤੈਨੂੰ ਮੈਂ ਦੋ ਦਿਨ ਦੀ ਉਦਾਸ ਵੇਖਣ ਡਈ, ਕਿਉਂ ਉਦਾਸ ਰਹਿਣ ਡਈ ਪੁੱਤ? ਹੈਂ ਪੁੱਤ, ਵੇਖ ਤੇਰੇ ਆਉਣ ਨਾਲ ਸਾਡੇ ਘਰ 'ਚ ਕਿੰਨੀਆਂ ਖੁਸ਼ੀਆਂ ਆਈਆਂ। ਰਣਜੀਤ ਦੇ ਘਰ ਵੀ ਬੇਬੀ ਹੋਣ ਵਾਲਾ ਹੋਇਆ ਤੇ ਤੇਰੇ ਘਰ ਨਹੀਂ ਆਈਆਂ ਨਾ ਪੁੱਤ। ਤੇਰੇ ਪੈਰ ਇੰਨੇ ਚੰਗੇ ਸੀ ਵੀ ਸਾਨੂੰ ਖੁਸ਼ੀਆਂ ਹੀ ਖੁਸ਼ੀਆਂ ਮਿਲੀਆਂ। ਵੇਖ ਤੂੰ ਪਹਿਲੋਂ ਆਈ ਤੇ ਉਹਦਾ ਕਾਰੋਬਾਰ ਜਿਹੜਾ ਸੀ ਉਹ ਦੂਣਾ ਹੋ ਗਿਆ, ਹੋ ਗਿਆ ਨਾ ਦੂਣਾ? ਤੇ ਕਿੰਨਾ ਤੈਨੂੰ ਰਣਜੀਤ ਨਾਲੇ ਪਿਆਰ ਕਰਦਾ ਵਾ, ਉਹਦਾ ਕਾਰੋਬਾਰ ਹੋਰ ਦੂਣਾ ਹੋ ਗਿਆ। ਫਿਰ ਵੇਖ ਤੂੰ ਜਦੋਂ ਤੇਰਾ ਮੈਂ ਵਿਆਹ ਕਰਨ ਲੱਗੀ ਪੁੱਤ, ਵਿਆਹ ਦਾ ਟਾਈਮ ਆਇਆ ਤੇ ਵੇਖ ਰੱਬ ਨੇ ਇਹੋ ਜਿਹਾ ਟਾਈਮ ਲਿਆਂਦਾ ਵੀ ਉਹਦੇ ਘਰ ਦੀ ਖੁਸ਼ੀਆਂ ਉਹਦੇ ਸਾਹਮਣੇ ਆ ਗਈਆਂ ਹਨਾ। ਉਹਦੇ ਘਰ ਬਾਲ ਹੋਣ ਵਾਲਾ ਹੋ ਗਿਆ ਹੈ, ਕਿੱਡੀ ਵੱਡੀ ਖੁਸ਼ੀ। ਤੇਰੇ ਪੈਰ ਕਿੰਨੇ ਚੰਗੇ ਇਸ ਘਰ 'ਚ। ਪੁੱਤ ਤੂੰ ਟੈਨਸ਼ਨ ਨਾ ਕਰਿਆ ਕਰ, ਤੂੰ ਰਣਜੀਤ ਦੀ ਖੁਸ਼ੀ ਨੂੰ ਵੀ ਆਪਣੀ ਖੁਸ਼ੀ ਸਮਝ ਪੁੱਤ, ਸਮਝਦੀ ਨਹੀਂ ਹੈ ਨਾ? ਤੇ ਹੁਣ ਕਿਉਂ ਤੂੰ ਸੋਚਦੀ ਰਹਿੰਦੀ ਹੈ, ਦੱਸ।
ਕੀ ਸੋਚਣਾ ਮੰਮੀ ਮੈਂ? ਸੋਚਣ ਨੂੰ ਤਾਂ ਕੁਛ ਰਿਹਾ ਹੀ ਨਹੀਂ ਮੇਰੇ ਕੋਲ। ਕੀ ਸੋਚਿਆ ਸੀ ਮੈਂ? ਕਦੀ ਇਹ ਤਾਂ ਚਾਹਿਆ ਹੀ ਨਹੀਂ ਸੀ ਕਿ ਇਹਨਾਂ ਨੂੰ ਇਹਨਾਂ ਦਾ ਅਧਿਕਾਰ ਨਾ ਮਿਲੇ ਪਿਓ ਬਣਨ ਦਾ। ਮੈਂ ਤਾਂ ਇਹਨਾਂ ਦੀ ਖੁਸ਼ੀ 'ਚ ਖੁਸ਼ ਹੈਗੀ ਹਾਂ, ਪਰ ਏਦਾਂ ਥੋੜ੍ਹੀ ਸੀ ਮੰਮੀ। ਇੱਕ ਔਰਤ ਦਾ ਜਦੋਂ ਵਿਆਹ ਟੁੱਟਦਾ ਹੈ ਨਾ, ਉਹਦੀ ਜ਼ਿੰਦਗੀ ਦੇ ਸਾਰੀਆਂ ਚੀਜ਼ਾਂ ਟੁੱਟ ਜਾਂਦੀਆਂ ਨਾਲ, ਮੱਥੇ ਕਲੰਕ ਲੱਗ ਜਾਂਦਾ ਹੈ।
ਨਹੀਂ ਪੁੱਤ, ਨਹੀਂ ਪੁੱਤ, ਤੈਨੂੰ ਮੈਂ ਨਾ ਨੂੰਹ ਬਣਾ ਕੇ ਜ਼ਰੂਰ ਲਈ ਹਾਂ, ਮਗਰ ਰੱਖਦੀ ਪੁੱਤ ਮੈਂ ਧੀਆਂ ਵਾਂਗੂ ਸਾਂ ਤੈਨੂੰ। ਤੂੰ ਮੇਰੀ ਧੀ ਹੈ, ਤੂੰ ਮੈਨੂੰ ਮਾਂ ਕਿਹਾ ਸੀ ਨਾ, ਮੈਂ ਤੇਰੀ ਧੀ, ਤੂੰ ਮੇਰੀ ਧੀ ਹੈ, ਸਮਝ ਲੱਗੀ ਨਾ? ਮੈਂ ਤੇਰੀ ਮਾਂ ਹੀ ਬਣ ਕੇ ਰਹਿਣਾ ਹੈ। ਤੂੰ ਟੈਨਸ਼ਨ ਨਾ ਕਰ, ਤੇਰਾ ਵੀ ਆਪਾਂ ਪੁੱਤ ਕੁਛ ਨਾ ਕੁਛ ਸੋਚਾਂਗੇ। ਉਹ ਇਸ ਤਰ੍ਹਾਂ ਨਾ ਕਰ ਬੱਚੇ, ਤੇਰੀ ਖੁਸ਼ੀ ਦੇ ਨਾਲ ਹੀ ਸਾਡੀ ਖੁਸ਼ੀ ਆ, ਤੇਰੇ ਵਾਸਤੇ ਹੀ ਬਹੁਤ ਨਾ ਸੋਚਾਂਗੇ ਪੁੱਤ।
ਮੰਮੀ, ਮੇਰੀ ਖੁਸ਼ੀ ਤੇ ਰਣਜੀਤ ਹੈਗੇ ਆ ਨਾ, ਇਹ ਘਰ ਹੈਗਾ ਵੈ, ਇਹਨਾਂ ਦਾ ਸਾਥ ਹੈਗਾ ਵੈ। ਮੈਂ ਕਿੱਦਾਂ ਰਵਾਂਗੀ ਇਹਨਾਂ ਦੇ ਬਗੈਰ ਹੁਣ?
ਪੁੱਤ ਤੈਨੂੰ ਇਹ ਵੀ ਪਤਾ ਹੈ ਨਾ ਕਿ ਜਿੱਥੇ ਉਹਦੀ ਘਰ ਵਾਲੀ ਹੋਊਗੀ ਉੱਥੇ ਤੂੰ ਰਹੇਂਗੀ ਤੇ ਨਹੀਂ ਚੱਲਣਾ ਇਹ ਕੰਮ। ਉਹਨਾਂ ਇੱਕ ਦੂਜੇ ਨੇ ਤੇਰੇ ਨਾਲ ਖਾਰ ਖਾਣੀ ਖਾਣੀ ਹੈ, ਖਾਣੀ ਕਿ ਨਹੀਂ ਖਾਣੀ? ਤੇ ਰਣਜੀਤ ਦਾ ਵੀ ਹੁਣ ਵੇਖ, ਜੋ ਚਾਹੁੰਦਾ ਸੀ ਰਣਜੀਤ ਉਹਨੂੰ ਵੀ ਮਿਲ ਗਿਆ ਹੈ।
ਮੇਰੇ ਨਾਲ ਹੀ ਕਿਉਂ ਮੰਮੀ ਏਦਾਂ? ਮੈਂ ਕੀ ਕਰਮ ਮਾੜੇ ਕੀਤੇ ਨੇ?
ਅੰਜੂ, ਅੰਜੂ ਦੇਖ, ਨਾ ਹੀ ਪਹਿਲਾਂ ਕਦੇ ਸੋਚਿਆ ਸੀ ਕਿ ਐਵੇਂ ਦਾ ਕਦੇ ਕੁਝ ਹੋਊਗਾ ਤੇ ਨਾ ਹੀ ਬਾਅਦ ਚ ਕਦੇ ਸੋਚਿਆ ਸੀ। ਜਦੋਂ ਨਾ
ਰਣਜੀਤ, ਕਿਸੇ ਨੇ ਕੁਝ ਨਹੀਂ ਸੋਚਿਆ ਹੁੰਦਾ। ਅਗਰ ਕਿਸਮਤ ਖੇਡ ਖੇਡਦੀ ਹੈ ਤੇ ਸਾਨੂੰ ਵੀ ਕੁਝ ਚੱਲਣਾ ਪੈਂਦਾ ਆਪਣੇ ਕਦਮਾਂ ਨਾਲ। ਦੇਖੋ ਨਾ, ਮਗਰੋਂ ਕਿਹੜੇ ਹਾਲਾਤਾਂ ਨਾਲ ਆਈ। ਮੇਰਾ ਕੌਣ ਹੈ ਮੰਮੀ ਦੱਸੋ ਤੁਹਾਡੇ ਬਿਨਾਂ? ਮੇਰਾ ਕੋਈ ਹੈਗਾ?
ਨਹੀਂ ਪੁੱਤ,
ਮੈਂ ਤੇ ਆਪਣੀ ਦੁਨੀਆ ਹੀ ਇਹ ਬਣਾ ਲਈ ਸੀ, ਮੇਰੀ ਤਾਂ ਦੁਨੀਆ ਹੀ ਉੱਡ ਗਈ, ਕੁਝ ਨਹੀਂ ਰਿਹਾ ਮੇਰੇ ਕੋਲ। ਮੇਰਾ ਤਾਂ ਦਿਲ ਕਰਦਾ ਮੈਂ ਕੁਝ ਖਾ ਕੇ ਮਰ ਜਾਵਾਂ।
ਨਹੀਂ ਪੁੱਤ, ਇਸ ਤਰ੍ਹਾਂ ਨਹੀਂ ਸੋਚਣਾ। ਅਸੀਂ ਤੇ ਮੈਂ, ਤੂੰ ਮੈਨੂੰ ਮਾਂ ਸਮਝਿਆ ਨਾ, ਮੈਂ ਤੇਰੇ ਨਾਲ ਆ ਪੁੱਤ, ਮੈਂ ਤੇਰੇ ਨਾਲ ਰਹੂੰਗੀ, ਮਰਦੇ ਦਮ ਤੱਕ ਤੇਰੇ ਨਾਲ ਰਹੂੰਗੀ, ਜਿੱਥੇ ਸੱਦੇਂਗੀ ਮੈਂ ਉੱਥੇ ਆਉਂਗੀ ਤੇਰੇ ਕੋਲ।
ਨਾਲੇ ਤੂੰ ਇਹ ਕਿਉਂ ਸੋਚਦੀ ਹੈ ਕਿ ਤੇਰਾ ਕੋਈ ਹੈ ਨਹੀਂ ਹੈ? ਅਸੀਂ ਹੈਗੇ ਤੇਰੇ ਤੇਰੇ ਪਿੱਛੇ। ਇਹ ਕਦੀ ਨਾ ਸੋਚੀ ਤੇਰੇ ਪਿੱਛੇ ਕੋਈ ਨਹੀਂ ਹੈਗਾ। ਅਸੀਂ ਹਮੇਸ਼ਾ ਤੇਰੇ ਨਾਲ ਆ। ਜੇ ਤੂੰ ਇਹ ਘਰ ਵਿੱਚ ਆਈ ਹੈ ਨਾ, ਤੇ ਅਸੀਂ ਤੇਰਾ ਪਹਿਲਾਂ ਸਾਥ ਦਿੱਤਾ ਤੇ ਹਮੇਸ਼ਾ ਸਾਥ ਦੇਵਾਂਗੇ।
ਪੁੱਤ, ਤੇਰਾ ਅਸੀਂ ਸਾਥ ਨਹੀਂ ਛੱਡਦੇ, ਮਗਰ ਹੁਣ ਵੇਖ, ਤੂੰ ਵੀ ਵੇਖ ਨਾ, ਇਹਨਾਂ ਦੋਵਾਂ ਜੀਆਂ ਦੀ ਖੁਸ਼ੀ ਤੇ ਤੇਰੀ ਵੀ ਖੁਸ਼ੀ ਹੋਣੀ ਚਾਹੀਦੀ ਨਾ ਵੀ ਰੱਬ ਨੇ ਉਹਨਾਂ ਦੀ ਸੁਣੀ ਹੈ। ਹੈਂ, ਤੇਰੇ ਪੈਰਾਂ ਪਿੱਛੇ ਹੀ ਰੱਬ ਨੇ ਸਾਨੂੰ ਸਭ ਕੁਝ ਦਿੱਤਾ। ਅਸੀਂ ਤਾਂ ਤੈਨੂੰ ਭਾਗਾਂ ਵਾਲੀ ਸਮਝਦੇ ਆ ਪੁੱਤ, ਮਾੜੀ ਨਹੀਂ ਸਮਝਦੇ। ਅਸੀਂ ਤੈਨੂੰ ਸਦਾ ਸਾਥ ਦੇਵਾਂਗੇ, ਤੈਨੂੰ ਸਾਥ ਨਹੀਂ ਛੱਡਾਂਗੇ ਪੁੱਤ।
ਇਹ ਤਾਂ ਗੇਮ ਜੀ ਚੱਲ ਗਈ ਮੇਰੇ ਨਾਲ ਮੰਮੀ, ਜਿਵੇਂ ਕਿਸੇ ਗੇਮ ਤੇ ਗਈ ਸੀ ਖੇਲਣ ਵਾਸਤੇ, ਜਿੱਤ ਗਈ ਤੇ ਮਿਲ ਗਿਆ ਇਨਾਮ, ਹਾਰ ਗਈ ਤੇ ਗੇਮੋਂ ਬਾਹਰ। ਮੇਰੇ ਨਾਲ ਤਾਂ ਇੱਕ ਖੇਡ ਹੀ ਹੋ ਗਈ ਛੋਟੀ ਜਿਹੀ। ਨਹੀਂ
ਪੁੱਤ, ਰੱਬ ਨੂੰ ਵੀ ਇਹੀ ਮਨਜ਼ੂਰ ਸੀ ਮੈਨੂੰ ਲੱਗਦਾ। ਵੇਖ, ਆਪਾਂ ਵਿਆਹ ਕਰਨ ਨੂੰ ਤਿਆਰ ਸਨ, ਚੱਲੇ ਸਨ ਆਪਾਂ ਵਿਆਹ ਕਰਨ, ਉਸੇ ਵੇਲੇ ਹੀ ਵੇਖ ਰੱਬ ਨੇ ਕਿਹੋ ਜਿਹੀ ਖੇਡ ਖੇਡੀ ਵੀ ਸਾਨੂੰ ਉਹ ਖੁਸ਼ੀ ਸੁਣਾ ਦਿੱਤੀ ਗਈ, ਸਾਰਾ ਕੰਮ ਉੱਥੇ ਖਤਮ ਹੋ ਗਿਆ ਤੇਰੇ ਸਾਹਮਣੇ ਹੀ ਹੈ ਨਾ ਪੁੱਤ।
ਮੰਮੀ, ਮੇਰੇ ਨਾਲ ਹੀ ਖੇਡਾਂ ਚੱਲਣੀਆਂ ਨੇ ਕਿ ਇਸ ਦੁਨੀਆ 'ਚ ਰੱਬ ਨੂੰ ਮੈਂ ਹੀ ਨਜ਼ਰ ਆਈ ਹਾਂ। ਜੇ ਮੈਂ ਪਹਿਲੀ ਜਗ੍ਹਾ ਗਈ ਹਾਂ ਤੇ ਬੰਦਾ ਹੋ ਜਾ ਟੱਕਰ ਗਿਆ, ਪਰਿਵਾਰ ਨੇ ਕੱਢਤਾ, ਤੇ ਇੱਥੇ ਆਈ ਹਾਂ ਤੇ ਮੇਰੇ ਲਈ ਕੁਝ ਨਹੀਂ ਬਚਿਆ, ਕੋਈ ਆਸ ਵੀ ਨਹੀਂ ਕਿਸੇ ਚੀਜ਼ ਦੀ। ਮੈਂ ਇੱਥੋਂ ਨਹੀਂ ਜਾ ਸਕਦੀ ਮੰਮੀ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੀ।
ਪੁੱਤ ਪੁੱਤ ਇਹੋ ਹੀ ਤੇ ਗਮ ਮਾਰਦਾ ਤੇਰਾ, ਇਹੀ ਤੇ ਗਮ ਮਾਰਦਾ ਵਾ ਵੀ ਤੇਰਾ ਪਿੱਛਾ ਵੀ ਨਹੀਂ ਚੰਗਾ, ਨਾ ਤੇਰਾ ਮਾਂ ਨਾ ਤੇਰਾ ਪਿਓ, ਕਿੱਥੇ ਜਾਏਗੀ?
ਕੋਈ ਨਹੀਂ ਮੰਮੀ, ਮੈਂ ਸਾਰੀ ਉਮਰ ਇਸ ਘਰ ਦੀ ਸੇਵਾ ਕਰਕੇ ਇੱਕ ਨੁੱਕਰ 'ਚ ਰਹਿ ਲਾਂਗੀ, ਜਿਵੇਂ ਕਹੋਗੇ ਉਵੇਂ ਕਰ ਲਾਂਗੀ। ਰਣਜੀਤ, ਮੈਨੂੰ ਘਰੋਂ ਜਾਣ ਲਈ ਨਾ ਕਹੋ, ਮੈਂ ਸ਼ੰਮੀ ਦੀ ਸੇਵਾ ਕਰਾਂਗੀ, ਮੈਂ ਦਿਨ ਰਾਤ ਉਹਦਾ ਖਿਆਲ ਰੱਖਾਂਗੀ। ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਧੱਕਾ ਦੇ ਦਿੱਤਾ ਸੀ।
ਅੰਜੂ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਆ?
ਨਹੀਂ,
ਤੂੰ ਸੰਭਾਲ ਆਪਣੇ ਆਪ ਨੂੰ, ਤੂੰ ਵੇਖ ਕੀ ਹਾਲ ਬਣਾਇਆ ਤੂੰ ਆਪਦਾ। ਮੇਰੀ ਗੱਲ ਸੁਣ, ਸਾਰੀ ਉਮਰ ਕਿੱਦਾਂ ਕੱਢੇਂਗੀ ਇਹ ਘਰ ਵਿੱਚ? ਕਿ ਤੇਰੀ ਬਹੁਤ ਉਮਰ ਕਿਤੇ ਛੋਟੀ ਹੈ।
ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜੇ ਸਾਡਾ ਦੋਵਾਂ ਦਾ ਬੱਚਾ ਉਹਦਾ ਬੱਚਾ ਕਹਾ ਸਕਦਾ ਸੀ ਤੇ ਤੁਹਾਡਾ ਬੱਚਾ ਮੈਂ ਆਪਣਾ ਆਵਾਂਗੀ ਨਹੀਂ? ਮੈਨੂੰ ਵੀ ਤਾਂ ਮਾਂ ਕਹਿ ਲੇਗਾ ਕਿ ਨਹੀਂ ਕਹੇਗਾ? ਮੈਂ ਉਹਨੂੰ ਪਾਲ ਪੋਸ ਲਵਾਂਗੀ, ਮੈਂ ਸਮਝਾਂਗੀ। ਮੇਰੇ ਲਈ ਬਸ ਇੰਨਾ ਕੀ ਜ਼ਿੰਦਗੀ 'ਚ ਜੀਵਨ ਮਿਲਿਆ ਸੀ ਰੱਬ ਨੇ ਜੀਣ ਨੂੰ ਕਿ ਮੈਂ ਕਿਸੇ ਦੀ ਸੇਵਾ ਲਈ ਆਈ ਹਾਂ। ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਉਹ ਕਮਲੀਆਂ ਨਾ ਮਾਰ, ਕਿਹੋ ਜਿਹੀਆਂ ਗੱਲਾਂ ਕਰਦੀ ਆ? ਏਦਾਂ ਜ਼ਿੰਦਗੀ ਨਹੀਂ ਕੱਟੀ ਜਾਂਦੀ।
ਨਹੀਂ ਪੁੱਤ, ਤੂੰ ਇਸ ਤਰ੍ਹਾਂ ਨਾ ਸੋਚ, ਤੂੰ ਕੋਈ ਇਹ ਥੋੜੀ ਆ ਤੇਰੀ ਕੋਈ ਉਮਰ।
ਬੜੀ ਉਮਰ ਪਈ ਤੇਰੀ ਹਾਲੇ।
ਨਹੀਂ ਰਣਜੀਤ, ਮੈਂ ਕਿਸੇ ਦੇ ਕੋਲ ਨਹੀਂ ਹੁਣ ਜਾ ਸਕਦੀ, ਨਾ ਕਿਸੇ ਨੂੰ ਆਪਣੇ ਨਾਲ ਤੱਕਣ ਦੇਣਾ ਮੈਂ ਤੇ ਨਾ ਮੈਂ ਕਿਸੇ ਨੂੰ ਤੱਕ ਸਕਦੀ ਹਾਂ। ਇਹ ਤੁਸੀਂ ਕਿਹੜੀ ਗੱਲ ਕਹਿਤੀ ਜੇ? ਗੱਲਾਂ ਗੱਲਾਂ 'ਚ ਕਿਹੜੀ ਗੱਲ ਕਹਿ ਬੈਠੇ ਹੋ?
ਮੈਂ ਸਮਝ ਸਕਦਾ ਤੇਰੇ ਜਜ਼ਬਾਤ।
ਤੇ ਫਿਰ ਤੁਸੀਂ ਕਿੱਦਾਂ ਕਹਿੰਦੇ ਹੋ? ਏਦਾਂ ਨਾ ਗੱਲ ਕਰੋ, ਇਹ ਤੁਸੀਂ ਗਲਤ ਕਹਿ ਗਏ ਹੋ। ਮੰਮੀ, ਇਹਨਾਂ ਨੂੰ ਸਮਝਾਓ।
ਪੁੱਤ, ਤੂੰ ਇਸ ਤਰ੍ਹਾਂ ਨਾ ਸੋਚ।
ਖੁਸ਼ੀ ਇੰਨੀ ਸਿਰ ਤੇ ਚੜ ਗਈ ਕਿ ਮੈਨੂੰ ਗਾਂਹ ਨਹੀਂ ਸੋਚਦਾ ਜੇ ਕਿਸੇ ਵਾਸਤੇ।
ਇਹ ਕਹਿਣ ਲਈ ਗੱਲਾਂ ਬੜੀਆਂ ਵਧੀਆ,
ਮੈਂ ਕੋਈ ਚੀਜ਼ ਹੈਗੀ ਆ ਕਿ ਉਹਦੇ ਲਈ ਨਹੀਂ ਤੇ ਚੱਲ ਉਹਦੇ ਲਈ ਸੀ, ਕੋਈ ਖਰੀਦ ਕੇ ਲੈ ਗਿਆ ਦੁਕਾਨ ਤੋਂ।
ਪੁੱਤ
ਨਹੀਂ, ਮੇਰੇ ਲਈ ਜਜ਼ਬਾਤ ਹੈਗੇ ਨੇ।
ਪੁੱਤ
ਨਹੀਂ ਮੰਮੀ,
ਪੁੱਤ, ਤੇਰੀ ਕੋਈ ਉਮਰ ਥੋੜੀ ਥੋੜੀ ਆ, ਤੂੰ ਬੁੱਢੀ ਹੋ ਗਈ ਹੈ, ਛੋਟੀ ਜੀ ਤੇਰੀ ਉਮਰ ਹੈ, ਕਿਸ ਤਰ੍ਹਾਂ ਕੱਢੇਂਗੀ ਸਾਰੀ ਉਮਰ? ਸਾਥੀ ਚਾਹੀਦਾ ਹੀ ਚਾਹੀਦਾ ਬੇਟਾ।
ਇਹ ਗੱਲਾਂ ਕਹਿਣ ਨੂੰ ਵਧੀਆ ਲੱਗਦੀਆਂ ਵਾ। ਮੇਰੀ ਗੱਲ ਸੁਣ, ਸਾਰੀ ਉਮਰ ਨਾ ਇੱਕ ਜਨਾਨੀ ਦੂਜੀ ਜਨਾਨੀ ਨੂੰ ਵੇਖ ਕੇ ਜਰ ਨਹੀਂ ਸਕਦੀ।
ਨਹੀਂ ਕਰਦੀ ਪੁੱਤ।
ਇੱਕ ਨਾ ਇੱਕ ਦਿਨ ਤੂੰ ਦੁਖੀ ਹੋਵੇਂ, ਇੰਨਾ ਚੰਗਾ ਕੋਈ ਆਪਣੀ ਜ਼ਿੰਦਗੀ ਦਾ ਡਿਸੀਜਨ ਲੈ ਲਾ।
ਇਸ ਕਰ
ਮੈਂ ਤਾਂ ਜਰਾਂਗੀ ਨਾ ਉਹਨੂੰ, ਫਿਰ ਉਹ ਕਿਉਂ ਨਹੀਂ ਮੈਨੂੰ ਜਰੇਗੀ? ਨਾਲ ਮੈਂ ਉਹਦਾ ਰਣਜੀਤ ਨਹੀਂ ਲੈਣ ਲੱਗੀ, ਮੈਂ ਆਪਣੀ ਮਾਂ ਕੋਲ ਰਵਾਂਗੀ, ਮੈਂ ਆਪਣੀ ਮਾਂ ਕੋਲ ਰਹਿ ਲਾਂਗੀ।
ਕੋਈ ਪੁੱਤ, ਮੈਂ ਤੇਰੇ ਨਾਲ ਆ, ਤੂੰ ਇੰਨਾ ਕਿਉਂ ਸੋਚਦੀ? ਮੈਂ ਤੇਰੇ ਨਾਲ ਆ, ਤੂੰ ਜਿਸ ਤਰ੍ਹਾਂ ਕਹੇਂਗੀ ਆਪਾਂ ਉਸ ਤਰ੍ਹਾਂ ਕਰਾਂਗੇ। ਮਗਰ ਨਹੀਂ ਪੁੱਤ, ਆਪਾਂ ਨੂੰ ਕੁਝ ਸੋਚਣਾ ਪਊਗਾ। ਮੈਂ ਮਾਂ ਬਣ ਕੇ ਤੈਨੂੰ ਕਹਿੰਦੀ ਪਈ ਹਾਂ ਪੁੱਤ, ਨੂੰਹ ਬਣਾ ਕੇ ਨਹੀਂ ਕਹਿੰਦੀ ਪਈ।
ਨਹੀਂ ਮੰਮੀ, ਘਰ 'ਚ ਤੁਹਾਨੂੰ ਕੰਮ ਵਾਲੀ ਦੀ ਹਮੇਸ਼ਾ ਲੋੜ ਰਹੀ ਨਾ, ਮੈਂ ਘਰ ਦੇ ਕੰਮ ਵਾਲੀ ਬਣ ਕੇ ਰਹਿ ਲਾਂਗੀ।
ਨਹੀਂ, ਮੇਰੀ ਧੀ ਕੰਮ ਥੋੜੀ ਕਰੇਗੀ। ਮੇਰੀ ਧੀ ਕੰਮ ਕਿਉਂ ਕਰੂਗੀ? ਮੇਰੀ ਧੀ ਰਾਣੀ ਬਣ ਕੇ ਰਹੂਗੀ। ਮੈਂ ਇਹਦੇ ਵਾਸਤੇ ਕੁਝ ਸੋਚੂਗੀ ਪੁੱਤ, ਤੇਰੇ ਵਾਸਤੇ ਮੈਂ ਕੁਝ। ਤੂੰ ਇੰਨਾ ਨਾ ਮਨ ਭਰ, ਅਸੀਂ ਤੇਰੇ ਨਾਲ ਆ ਪੁੱਤ, ਜਿਸ ਤਰ੍ਹਾਂ ਤੂੰ ਕਹੇਂਗੀ ਮੈਂ ਉਸ ਤਰ੍ਹਾਂ ਕਰਨ ਨੂੰ ਤਿਆਰ ਆ। ਮੇਰਾ ਬੱਚਾ, ਮੇਰੀ ਹਾਂ ਪੁੱਤ।
ਸੱਚੀ? ਫਿਰ ਮੈਨੂੰ ਵਚਨ ਦਿਓ ਇਸ ਗੱਲ ਦਾ ਕਿ ਮੈਂ ਜੋ ਕਵਾਂਗੀ ਤੁਸੀਂ ਮੈਨੂੰ ਦੋਗੇ।
ਪੁੱਤ ਹੁਣ ਕੀ ਕਹੇਂਗੀ ਤਾਂ ਹੀ ਨਾ ਮੈਂ ਪਹਿਲਾਂ ਦੱਸ ਤੇ ਸਹੀ ਪੁੱਤ, ਤੈਨੂੰ ਮੈਂ ਦੱਸਿਆ ਤੇਰੇ ਨਾਲ ਆ।
ਮੈਂ ਕੋਈ ਗਹਿਣਾ, ਪੈਸਾ, ਜਾਇਦਾਦ ਨਹੀਂ ਮੰਗਾਂਗੀ, ਐ ਮਤ ਸੋਚੋ।
ਮੈਨੂੰ ਇਹਦੀ ਲੋੜ ਹੀ ਨਹੀਂ ਪੁੱਤਰ, ਤੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਪੈਸੇ ਜਾਇਦਾਦ ਦੀ ਜਿੰਨਾ ਤੂੰ ਮਰਜ਼ੀ ਕਹਿ, ਓਨਾ ਦੇਵਾਂਗੇ ਤੈਨੂੰ।
ਮੈਨੂੰ ਇਸ ਘਰ 'ਚ ਜਗ੍ਹਾ ਦੇ ਦਿਓ ਬਸ, ਮੈਂ ਇਸ ਘਰ 'ਚੋਂ ਨਹੀਂ ਜਾਣਾ।
ਜਗ੍ਹਾ ਛੱਡ, ਘਰ ਹੀ ਤੇਰਾ ਵਾ। ਮੈਂ ਘਰ ਤੋਂ ਮੁੱਕਰਿਆ ਨਹੀਂ ਆ, ਕਿਸੇ ਗੱਲੋਂ ਨਹੀਂ ਮੁੱਕਰਿਆ।
ਉਹਨੇ ਤਾਂ ਕਹਿਤਾ ਹੈ ਕਿ ਤੇਰੀ ਜ਼ਿੰਦਗੀ ਦਾ ਗਾਂਹ ਦਾ ਸੋਚਾਂਗੇ। ਰਣਜੀਤ, ਤੁਸੀਂ ਤਾਂ ਗੱਲ ਗੱਲ ਤੇ ਮੁੱਕਰ ਜਾਂਦੇ ਹੋ।
ਤੂੰ ਗੱਲ ਸਮਝਦੀ ਕਿਉਂ ਨਹੀਂ ਆ? ਤੂੰ ਗੱਲ ਸਮਝ, ਜਜ਼ਬਾਤੀ ਨਾ ਹੋ।
ਪੁੱਤ
ਮੇਰੀ ਗੱਲ ਸੁਣ, ਉਹ ਏਦਾਂ ਜ਼ਿੰਦਗੀ ਨਹੀਂ ਕੱਟੀ ਜਾਂਦੀ, ਤੂੰ ਸਮਝਿਆ ਕਰ।
ਆਹ ਕਿੱਦਾਂ ਕੱਟੇਗੀ? ਸਹਾਰੇ ਦੀ ਲੋੜ ਹੈਗੀ ਹੈ ਪੁੱਤ, ਸਹਾਰਾ ਚਾਹੀਦਾ ਹੀ ਚਾਹੀਦਾ।
ਮਾਂ ਦਾ ਸਹਾਰਾ ਬਹੁਤ ਹੈ।
ਮਾਂ ਸਦਾ ਨਾਲ ਨਹੀਂ ਰਹਿਣੀ ਬੇਟਾ।
ਕੋਈ ਗੱਲ ਨਹੀਂ, ਰਣਜੀਤ ਔਰ ਸ਼ੰਮੀ ਦਾ ਬੱਚਾ ਆਏਗਾ ਨਾ, ਮੈਂ ਉਹਨੂੰ ਆਪਣੀ ਔਲਾਦ ਸਮਝ ਕੇ ਜੀ ਲਾਂਗੀ।
ਨਹੀਂ, ਮਾਂ ਨਹੀਂ ਸਦਾ ਨਾਲ ਰਹਿਣੀ।
ਮੈਂ ਹਮੇਸ਼ਾ ਇਸ ਘਰ ਦੀ ਸੇਵਾ ਕਰਾਂਗੀ।
ਇਸ ਤਰ੍ਹਾਂ ਨਹੀਂ
ਮੰਮੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ, ਮੈਨੂੰ ਜ਼ਿਆਦਾ ਨਾ ਕਹੋ, ਨਾ ਕਹੋ, ਨਾ ਕਹੋ।
ਪੁੱਤ, ਇਸ ਤਰ੍ਹਾਂ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ ਹੁੰਦਾ। ਇਸ ਤਰ੍ਹਾਂ ਹੁੰਦਾ ਤੇ ਪਹਿਲੋਂ ਕੀ ਸੀ ਤੈਨੂੰ?
ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਏਦਾਂ ਨਾ ਕਰੋ, ਮੇਰਾ ਕੋਈ ਨਹੀਂ ਜੇਗਾ। ਮੰਮੀ,
ਪੁੱਤ ਇਸ ਤਰ੍ਹਾਂ ਨਹੀਂ ਹੁੰਦਾ, ਤੂੰ ਇੰਨਾ ਕਿਉਂ ਸੋਚਣ ਡਈ ਐ? ਤੇਰੇ ਨਾਲ ਆਪਾਂ ਖੜੇ ਆ ਨਾ, ਤੇਰੇ ਨਾਲ ਆਪਾਂ ਖੜੇ ਆ ਬੇਟਾ, ਤੈਨੂੰ ਅਸੀਂ ਘਰੋਂ ਨਹੀਂ ਕੱਢਣ ਡਏ। ਤੇਰਾ ਕੁਛ ਸੋਚ ਕੇ ਕੱਢਾਂਗੇ ਤੈਨੂੰ ਅਸੀਂ। ਤੂੰ ਨਾ ਸੋਚ ਵੀ ਤੈਨੂੰ ਅਸੀਂ ਘਰੋਂ ਕੱਢ ਦਿੰਦੇ। ਤੇਰੇ ਨਾਲ ਪਤਾ ਸਾਡਾ ਕਿੰਨਾ ਪਿਆਰ ਪੈ ਗਿਆ। ਤੂੰ ਇਸ ਘਰ ਨੂੰ ਪਲਟ ਕੇ ਰੱਖ ਦਿੱਤਾ, ਸਾਰੀਆਂ ਖੁਸ਼ੀਆਂ ਇਸ ਘਰ 'ਚ ਦੇ ਦਿੱਤੀਆਂ, ਤੇਰੇ ਪੈਰਾਂ ਦੇ ਮਗਰ ਸਭ ਕੁਝ ਆਇਆ।
ਤੇ ਮੈਨੂੰ ਸਿਰਫ ਛੋਟੀ ਜਿਹੀ ਖੁਸ਼ੀ ਦੇ ਦਿਓ, ਮੈਨੂੰ ਇਸ ਘਰ 'ਚ ਕੋਨੇ 'ਚ ਜਗ੍ਹਾ ਦੇ ਦਿਓ, ਮੈਨੂੰ ਹੋਰ ਕੁਛ ਨਹੀਂ ਮੰਮੀ ਚਾਹੀਦਾ। ਮੈਨੂੰ ਬਾਰ-ਬਾਰ ਇਹ ਗੱਲ ਨਾ ਕਹੋ, ਮੈਂ ਇਸ ਘਰ 'ਚੋਂ ਕਿਤੇ ਨਹੀਂ ਜਾਣਾ ਜੇ, ਨਹੀਂ ਜਾਣਾ ਮੈਂ।
ਪੁੱਤ ਤੇਰੇ ਨਾਲ ਮੈਂ ਵੱਡੀ ਖੁਸ਼ੀ ਤੈਨੂੰ ਦਵਾਂਗੀ। ਦੱਸ
ਕੀ ਕਰ ਸਕਦੇ ਮੰਮੀ, ਉਹੀ ਗੱਲ ਆ, ਇਹ ਕਮਲੀਆਂ ਮਾਰੀ ਜਾਂਦੀ ਆ।
ਕਿੰਨਾ ਇਹਨੂੰ ਸਮਝਾਇਆ ਕਿ ਤੇਰਾ ਆਪਾਂ ਸੋਚਾਂਗੇ, ਆਪਾਂ ਤੇਰੇ ਨਾਲ ਹੈ।
ਪਰ ਉਹ ਵੀ ਕੀ ਕਰੇ ਮੰਮੀ, ਕੀ ਪਤਾ ਕੀ ਕੀ ਸੋਚਿਆ ਹੈ ਉਹਨੇ। ਉਹਨੇ ਕਦੇ ਸੋਚਿਆ ਸੀ ਘਰ ਛੱਡ ਕੇ ਚੱਲ ਜੂੰਗੀ ਮੈਂ? ਉਹਨੇ ਤਾਂ ਇਹੀ ਸੋਚਿਆ ਸੀ ਨਾ ਕਿ ਸਾਰੀ ਜ਼ਿੰਦਗੀ ਮੈਂ ਇੱਥੇ ਕੱਟਣੀ ਆ। ਜਦੋਂ ਇੱਕ ਜਨਾਨੀ ਕਿਤੇ ਘਰੇ ਆਉਂਦੀ ਨਾ ਕਿਤੇ, ਉਹ ਕਦੀ ਨਹੀਂ ਸੋਚਦੀ ਵੀ ਉਹ ਘਰ ਛੱਡ ਕੇ ਚੱਲ ਜੂੰਗੀ ਮੈਂ। ਉਹ ਕੀ ਤਾਂ ਕੀ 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 ਸੁਪਨੇ ਸੀ ਉਹਦੇ।
ਉਹਦਾ ਤੇ ਪੁੱਤ ਦਿਲ ਚੂਰ ਚੂਰ ਹੋਇਆ, ਇੱਕ ਸਭ ਕੁਛ ਨਹੀਂ ਸੁਣਦੀ, ਉਹ ਚੂਰ ਚੂਰ ਹੋਈ ਹੋਈ, ਉਹ ਤੇ ਇੰਨਾ ਕੁ ਲੋੜ।
ਇਹ ਚੀਜ਼ ਦਾ ਇੱਕੋ ਹੀ ਹੱਲ ਕੱਢ ਸਕਦੀ ਆ, ਉਹ ਆ ਸ਼ੰਮੀ। ਪਰ ਉਹ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਆ।
ਕੀ ਕਰੀਏ, ਆਪਾਂ ਤੇ ਫਸ ਗਏ ਦੋਵੇਂ ਪਾਸੇ। ਉਹਨੂੰ ਵੀ ਨਹੀਂ ਮੈਂ ਛੱਡਣਾ ਚਾਹੁੰਦੀ, ਉਹਦੇ ਨਾਲ ਵੀ ਇੰਨਾ ਪਿਆਰ ਪੈ ਗਿਆ ਕਿ ਉਹਨੂੰ ਵੀ ਨਹੀਂ ਮੈਂ ਛੱਡ, ਧੱਕਾ ਕਿੱਥੇ ਦੇਵਾਂ ਉਹਨੂੰ ਮੈਂ? ਉਹ ਵੀ ਸਾਡੀ ਧੀਆਂ ਵਰਗੀ ਆ, ਸਾਡੀ ਨੂੰਹਾਂ ਵਰਗੀ ਆ, ਉਹਨੂੰ ਕਿੱਥੇ ਧੱਕਾ ਦੇਵਾਂ ਦੱਸ? ਜੇ ਮੈਂ ਉਹਨੂੰ ਮੈਂ ਤੇਰਾ ਸੋਚੂੰਗੀ, ਮੈਂ ਤੇਰੀ ਮਾਂ ਵਾਂ, ਮੈਂ ਮਾਂ ਬਣ ਕੇ ਹੀ ਰਹੂੰਗੀ ਤੇਰੀ, ਤੇਰਾ ਮੈਂ ਸਭ ਕੁਝ ਕਰੂੰਗੀ। ਨਹੀਂ ਤੂੰ ਮੈਨੂੰ ਦੇ ਦੇ, ਮੈਂ ਇਸ ਘਰ 'ਚ ਜਗ੍ਹਾ ਦੇ ਦੇ, ਕਿੱਥੋਂ ਮੈਂ ਜਗ੍ਹਾ ਦੇ ਦੇਵਾਂ, ਕਿੱਥੇ ਮੈਂ ਦੋ ਰੱਖ ਲਵਾਂ?
ਮੈਂ ਤੇ ਅੰਜੂ ਨੂੰ ਇਹ ਵੀ ਨਹੀਂ ਕਹਿ ਸਕਦਾ। ਜਿਹੜੀ ਚੀਜ਼ ਦਾ ਹੱਲ ਸਾਡੇ ਕੋਲ ਨਹੀਂ ਨਾ, ਉਹ ਹੱਲ ਸ਼ੰਮੀ ਕੋਲ ਆ। ਤੂੰ ਸ਼ੰਮੀ ਦੇ ਪੈਰੀ ਪੈ ਜਾ, ਸ਼ੰਮੀ ਨਾਲ ਗੱਲ ਕਰ ਲੈ ਜਾ ਕੇ। ਪਰ ਉਹ ਵੀ ਇਹਨੂੰ ਵੇਖਣਾ ਸਿਖਾਉਂਦੀ ਨਹੀਂ ਆ।
ਉਹ ਤਾਂ ਉਹਨੇ ਵੀ ਨਹੀਂ ਹਾਂ ਕਰਨੀ, ਨਹੀਂ ਕਰਨੀ ਉਹਨੇ ਹਾਂ।
ਕੀ ਕਰ ਸਕਦੇ ਮੰਮੀ?
ਹੁਣ ਤੇਰੇ ਸਾਹਮਣੇ ਇੰਨਾ ਸਮਝਾਇਆ ਹੈ, ਹੋਰ ਕੀ ਕਰਾਂ ਦੱਸ ਮੈਨੂੰ ਤੂੰ? ਉਹਨੂੰ ਧੀ ਬਣਾ ਲਿਆ, ਧੀ ਬਣਾ ਕੇ ਤੋਰਨ ਨੂੰ ਤਿਆਰ ਹੋ ਗਈ ਅੱਗੇ ਮੈਂ। ਹੋਰ ਮੈਂ ਉਹਦਾ ਕੀ ਕਰ ਸਕਦੀ ਹਾਂ? ਉਹਦਾ ਘਰ ਹੀ ਵਸਾ ਸਕਦੀ ਹਾਂ ਨਾ। ਜੇ ਇਧਰ ਉਹਨੂੰ ਧੱਕਾ ਮਿਲਿਆ ਤੇ ਮੈਂ ਅੱਗੋਂ ਵਸਾ ਕੇ ਛੱਡੂੰਗੀ ਉਹਨੂੰ।
ਮੰਮੀ, ਮੇਰੀ ਗੱਲ ਸੁਣੋ, ਇੰਨੇ ਜ਼ਿਆਦਾ ਕਾਹਲੇ ਨਾ ਪਈਏ ਆਪਾਂ। ਉਹਦਾ ਹਾਲ ਵੇਖ ਲਓ ਕੀ ਆ। ਨਾ ਮੈਂ ਇਹਨੂੰ ਘਰੋਂ ਜਾਣ ਲਈ ਕਹਿਣਾ ਜੇ ਹੁਣ, ਤੇ ਨਾ ਹੀ ਮੈਨੂੰ ਹੁਣ ਕੁਝ ਕਹਿਣਾ ਜੇ। ਇਹ ਨਾ ਵੀ ਜ਼ਿਆਦਾ ਡਿਪਰੈਸ਼ਨ 'ਚ ਪੈ ਜੇ। ਕੁਝ ਟਾਈਮ ਵੇਖਦੇ ਆ, ਫਿਰ ਸੋਚਦੇ ਆ ਕੀ ਹੁੰਦਾ ਵਾ, ਕਿਉਂਕਿ ਸਮਾਂ ਇਹੋ ਜਿਹੀ ਚੀਜ਼ ਹੁੰਦੀ ਹੈ ਨਾ, ਸਮੇਂ ਦੇ ਨਾਲ ਨਾਲ ਸਾਰਾ ਕੁਝ ਸਹੀ ਹੋ ਜਾਂਦਾ ਵਾ।
ਕੀ ਤੂੰ ਉਹਨੂੰ ਇੱਥੇ ਹੀ ਰੱਖਣਾ ਚਾਹੁੰਦਾ?
ਰੱਖਣ ਨੂੰ ਕੀ ਮੰਮੀ, ਰੱਖਣ ਨਾਲ ਮੈਨੂੰ ਕੀ ਮੇਰਾ ਭਾਰ ਪੈ ਚੱਲਿਆ ਕਿਤੇ? ਪਹਿਲਾਂ ਤੇ ਰਹਿਣਾ ਹੀ ਉਹਨੇ।
ਇਹ ਤੇ ਗੱਲ ਠੀਕ ਹੈ ਤੇਰੀ ਕਿ ਪਹਿਲਾਂ ਵੀ ਇਹਨੇ ਰਹਿਣਾ, ਜੇ ਹੁਣ ਰਹਿ ਜੂ ਕਿਤੇ ਕੋਈ ਗੱਲ ਨਹੀਂ, ਹੌਲੀ ਹੌਲੀ ਪਿਆਰ ਨਾਲ ਉਹਨੂੰ ਸਮਝਾ ਕੇ।
ਪਰ ਆਪਾਂ ਕੀ ਸੋਚਣ ਦੇ ਆ? ਸੋਚਣ ਤਾਂ ਇਹੀ ਦੇ ਆ ਨਾ, ਕਿਤੇ ਚੰਗੀ ਜਗ੍ਹਾ ਉਹਦਾ ਵਿਆਹ ਵੀ ਹੋ ਜੇ, ਚੱਲ ਜੇ ਕਿਤੇ, ਉਹਦੀ ਜ਼ਿੰਦਗੀ ਸਵਰ ਜੇ।
ਹਾਂ, ਮਗਰ ਪੁੱਤ ਕਾਹਲੀ ਕਾਹਲੀ ਨਹੀਂ ਹੋਣਾ, ਇਹ ਟਾਈਮ ਪਾ ਕੇ ਗੱਲ ਹੋਊਗੀ ਹੌਲੀ ਹੌਲੀ।
ਉਹ ਦਿਲ ਲਈ ਇੱਥੇ ਲਾ ਬੈਠੀ ਆ। ਜਿਹੜਾ ਦਿਲ ਦੇ ਡਿਸੀਜਨ ਹੁੰਦੇ ਨਾ, ਉਹ ਬਦਲੇ ਨਹੀਂ ਜਾਂਦੇ।
ਕੋਈ ਗੱਲ ਨਹੀਂ ਪੁੱਤ, ਜੇ ਤੂੰ ਉਹਨਾਂ ਦਾ ਤੂੰ ਰੱਖ, ਕਦੀ ਨਾ ਕਦੀ ਤੇ ਟਾਈਮ ਇਹੋ ਜਾਏਗਾ, ਕੁਛ ਸਾਨੂੰ ਰਸਤਾ ਮਿਲੇਗਾ, ਕੁਛ ਉਹ ਆਪਣੇ ਮੂੰਹ ਹੀ ਕੀਤਾ ਕੁਛ ਕਹਿ ਦੇ ਤੇ ਆਪਾਂ ਨੂੰ ਰਸਤਾ ਮਿਲ ਜੂਗਾ, ਆਪਾਂ ਉਸ ਹਿਸਾਬ ਨਾਲ ਕਰ ਲਾਂਗੇ ਗੱਲਬਾਤ।
ਉਹੀ ਨਾ, ਉਹੀ ਤੇ ਕਹਿ ਰਿਹਾ ਮੰਮੀ, ਸਮਾਂ ਇਹੋ ਜਿਹੀ ਚੀਜ਼ ਹੁੰਦੀ ਆ, ਸਮੇਂ ਨਾਲ ਸਭ ਸਹੀ ਹੁੰਦਾ।
ਕੀ ਪਤਾ ਸ਼ੰਮੀ ਦੇ ਹੀ ਮਨ 'ਚ ਤਰਸ ਆ ਜਾਵੇ, ਉਹ ਹੀ ਕੋਈ ਸਲਾਹ ਦੇ ਦੇਵੇ ਵੀ ਮੰਮੀ ਇਸ ਤਰ੍ਹਾਂ ਕਰ ਲਾ, ਹੋਗਾ ਕਿ ਨਹੀਂ ਹੋ ਸਕਦਾ?
ਦੇਖੋ ਮੰਮੀ ਕੀ ਹੁੰਦਾ।
ਉਹ ਵੇਖੀ ਨਹੀਂ ਜਾਂਦੀ ਹੁਣ ਸਾਡੇ ਕੋਲ। ਲਿਆਂਦਾ ਵੀ ਤਾਂ ਹੀ ਨਾ, ਵਿਆਹ ਵੀ ਤਾਂ ਹੀ ਕਰਾਉਣਾ ਹੀ ਨਾ,
ਬਸ ਆਪਾਂ ਨਾ ਮੰਮੀ ਹੌਸਲਾ ਦਈਏ ਇਹਨੂੰ ਕਰ।
ਹੁਣ ਵੇਖੀ ਨਹੀਂ ਜਾਂਦੀ ਉਹ, ਇੰਨਾ ਟੁੱਟੀ ਪਈ ਹੈ ਨਾ। ਕੋਈ ਗੱਲ ਕਹਿੰਦੀ ਇੱਥੇ ਰੱਖ ਲਾ, ਇੱਥੇ ਰੱਖ ਲਾ ਮੰਮੀ ਮੈਨੂੰ ਇੱਥੇ ਰੱਖ, ਕਿੱਥੇ ਰੱਖ ਲਾ ਪੁੱਤ ਮੈਂ? ਜਿਸ ਵਾਸਤੇ ਮੈਂ ਲਿਆਂਦਾ ਸੀ ਉਹ ਤੇ ਗੱਲ ਹੀ ਨਹੀਂ ਹੋਈ। ਰੱਬ ਨੇ ਹੋਰ ਹੀ ਖੁਸ਼ੀਆਂ ਵਾਧੂ ਦੇ ਦਿੱਤੀਆਂ ਵੀ ਆਹ ਦੇਣਾ ਸਾਨੂੰ ਵੇਖਣੇ ਪੈ ਗਏ।
ਦੋ ਕੰਮ ਕਰੀਏ। ਆ ਲੋ ਆ ਲੋ ਆ ਲੋ ਆ ਲੋ ਆ ਲੋ ਆ ਦੁੱਧੂ ਕੰਮ ਕਰੀਏ, ਦੁੱਧੂ ਦਈਏ ਆਪਣੇ ਪੁੱਤੂ ਨੂੰ।
ਦੀਦੀ, ਕੀ ਕਰਨ ਦੇ ਜੇ? ਯਾਰ, ਤੁਹਾਨੂੰ ਕਿਹਾ ਤੇ ਹੈਗਾ ਤੁਸੀਂ ਨਾ ਇੰਨਾ ਕੰਮ ਕਰੋ, ਤੁਸੀਂ ਫੇਰ ਰਸੋਈ 'ਚ ਕੀ ਕਰਨ ਦੇ ਜੇ?
ਸਿਮਰਤ, ਇਹਨੂੰ ਨਾ ਭੁੱਖ ਲੱਗੀ ਆ। ਨਹੀਂ ਨਹੀਂ ਨਹੀਂ, ਕਦੋਂ ਦੀ ਰੋਂਦੀ ਆ। ਨਹੀਂ ਨਹੀਂ ਨਹੀਂ, ਲੈ ਇਹਨੂੰ ਦੁੱਧੂ ਗਰਮ ਕਰੀਏ।
ਚੁੱਪ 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 ਚੁੱਪ, ਆ ਵੇ ਆਵੇ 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 ਆਵੇ।
ਬਸ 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 ਸੁਖਮਨ, ਚੁੱਪ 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 ਚੁੱਪ। ਆਵੇ ਆਵੇ ਆਵੇ, ਲਾ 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 ਲਾ। ਸੁਖਮਨ, ਤੈਨੂੰ ਪਤਾ ਆ ਆਪਣੇ ਘਰੇ ਇੱਕ ਹੋਰ ਛੋਟਾ ਜਿਹਾ ਬੇਬੀ ਆਉਣ ਵਾਲਾ ਵਾ? ਤੁਹਾਨੂੰ ਪਤਾ ਦੀਦੀ, ਮੈਂ ਤੇ ਪਹਿਲਾਂ ਹੀ ਸੋਚ ਕੇ ਰੱਖਿਆ ਵਾ, ਜਦੋਂ ਤੁਹਾਡੇ ਘਰੇ ਬੇਬੀ ਹੋਇਆ ਨਾ ਤੇ ਆਪਾਂ ਇਹਨਾਂ ਨੂੰ ਕੱਪੜੇ ਵੀ ਇੱਕੋ ਜਿਹੇ ਲੈ ਕੇ ਦੇਣੇ ਆ ਤੇ ਇਹਨਾਂ ਦੇ ਘੁੰਮਣ ਵੀ ਇਕੱਠੇ ਖੜਿਆ ਕਰਨਾ ਵਾ, ਸਾਰਾ ਕੁਝ ਨਾ ਸੇਮ ਸੇਮ ਰੱਖਿਆ ਕਰਨਾ ਵਾ ਮੈਂ।
ਸਿਮਰਤ, ਕੀ ਪਤਾ ਇੱਥੇ ਹੋਣਾ ਮੈਂ ਕਿ ਨਹੀਂ, ਇਹ ਤੇ ਰੱਬ ਹੀ ਜਾਣਦਾ ਹੈ।
ਕਿਉਂ?
ਕੁਛ ਨਹੀਂ, ਚੱਲ ਮੈਂ ਦੁੱਧ ਗਰਮ ਕਰਾਂ।
ਤੁਸੀਂ ਇਹ ਗੱਲ ਕਿਉਂ ਬਦਲਾਤੀ ਦੀਦੀ?
ਤੂੰ ਇਹਨੂੰ ਲੈ ਕੇ ਚੱਲ, ਰੋਣ ਡਈ ਹੈ, ਚੱਲ ਦੌੜ ਜਾ।
ਮੈਂ ਤੇ ਲੈ ਜਾਊਂਗੀ, ਪਰ ਮੈਨੂੰ ਤੁਹਾਡੀ ਗੱਲ ਦੀ ਸਮਝ ਨਹੀਂ ਲੱਗੀ, ਤੁਸੀਂ ਕਿੱਥੇ ਚੱਲ ਜਾਣਾ ਵਾ?
ਸਿਮਰਤ, ਜਾ ਜਾ ਕੇ ਸੋਫੇ ਤੇ ਬਹਿ ਜਾ, ਮੈਂ ਦੁੱਧ ਲੈ ਕੇ ਆਈ। ਜਾ ਮੇਰਾ ਬਾਊ,
ਚਲੋ ਠੀਕ ਆ, ਆ ਜਾਓ ਉੱਥੇ, ਮੈਂ ਸੁਖਮਨ ਨੂੰ ਲੰਮੇ ਪਾਉਂਦੇ ਨਾ ਜ਼ਿਕਰ ਰੋਣ ਵੀ ਦੇ ਕਾਫੀ।
ਜਾ ਫਿਰ ਜਾ। ਠੀਕ ਹੈ। ਹਾਏ ਰੱਬਾ, ਇਹ ਮੇਰੇ ਮੂੰਹ ਚੋਂ ਕੀ ਨਿਕਲ ਚੱਲਿਆ ਸੀ? ਹੁਣ ਇਹਨੇ ਮੇਰੇ ਮਗਰ ਹੀ ਪੈ ਜਾਣਾ ਆ ਕਿ ਦੀਦੀ ਮੈਨੂੰ ਦੱਸੋ ਹੀ ਦੱਸੋ, ਤੁਸੀਂ ਕੀ ਕਹਿਣ ਡੇ ਹੋ? ਆਏ ਹਾਏ, ਮੋਟਰ ਛੱਡਣੀ ਪੈਣੀ, ਪਾਣੀ ਟਿੱਪ ਨਹੀਂ ਹੈਗਾ।
ਕੀ ਹੋਇਆ ਸੀ ਮੇਰੇ ਪੁੱਤ ਨੂੰ?
ਫੜ ਸਿਮਰਤ, ਇਹਨੂੰ ਦੁੱਧੂ ਪਿਆ।
ਇੰਨਾ ਰੋਣਾ ਕਾਹਦਾ ਸੀ? ਆਵੇ ਆਵੇ, ਦੁੱਧੂ ਆ ਗਿਆ, ਸੁਖਮਨ ਦਾ ਦੁੱਧੂ ਆ ਗਿਆ।
ਆ ਲੈ ਫੜ,
ਲਿਆਓ ਇੱਧਰ ਨੂੰ ਕਰ ਲਓ।
ਪੀਓ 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 ਪੀਓ, ਦੁੱਧੂ ਪੀਓ, ਦੁੱਧੂ ਪੀਓ, ਦੁੱਧੂ ਪੀਓ।
ਚਲੋ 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 ਚਲੋ, ਆਵੇ ਆਵੇ, ਬਸ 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 ਬਸ
ਗਾੜੀ ਰੱਖ ਭੈਣ ਜੀ।
ਬਸ ਬਸ ਬਸ।
ਚਲੋ ਜੀ, ਸੋਹਣਾ ਬੱਚਾ ਬਣ ਗਿਆ, ਸੋਹਣਾ ਬੱਚਾ।
ਚਲੋ ਜੀ। ਹਾਂ
ਤਾਂ ਕਰਨਾ ਬੋਤਲ ਥੋੜੀ। ਜੇ ਮੈਂ ਨਾ ਲੱਗ ਗਈ ਹੋਵਾਂ ਨਾ, ਤੈਨੂੰ ਤੇ ਬੱਚੇ ਨੂੰ ਦੁੱਧ ਪਿਆਉਣਾ ਵੀ ਨਹੀਂ ਆਉਂਦਾ ਅਜੇ ਤੱਕ। ਮਾਂ ਤੂੰ ਬਣ ਗਈ ਆ।
ਹਾਂਜੀ ਹਾਂ, ਬਸ ਬਸ, ਪੀਓ ਪੀਓ ਪੀਓ।
ਨਹੀਂ ਨਹੀਂ ਨਹੀਂ, ਪੀਓ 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 ਪੀਜੋ ਪੀਜੋ ਮੇਰੇ ਪੁੱਤੂ। ਥੋੜੀ ਤਾਂ ਰੱਖ ਬੋਤਲ, ਤਾਂ ਰੱਖ। ਹਾਂ, ਆਉਂਦਾ ਨਹੀਂ ਨਾ ਉਹਨੂੰ ਦੁੱਧ। ਹਾਂ ਠੀਕ ਆ। ਹਾਂ, ਇਹਨੂੰ ਨਹੀਂ ਪਤਾ ਲੱਗਦਾ।
ਹੂੰ ਗਾਰੇ ਦੇ।
ਗੰਦੀ ਮੰਮੀ ਆ ਤੇਰੀ, ਗੰਦੀ ਮੰਮੀ ਆ ਨਾ, ਨਹੀਂ ਨਾ ਸਮਝ ਆਉਂਦੀ ਇਹਨੂੰ, ਗੰਦੀ ਮੰਮੀ ਆ।
ਹਾਂ, ਹੁਣ ਚੁੱਪ ਕਰ ਗਈ, ਇਹਨੂੰ ਭੁੱਖ ਹੀ ਲੱਗੀ ਸੀ ਮੈਨੂੰ ਲੱਗਦਾ ਵਧੀਆ।
ਉਹ ਮੇਰੇ ਕੋਲੋਂ ਪੀਂਦੀ ਆ ਨਾ ਦੁੱਧ ਹਮੇਸ਼ਾ, ਤਾਂ ਕਰਕੇ ਉਹ ਵੇਖਣ ਡਈ ਆ ਕਿ ਅੱਜ ਇਹ ਪਿਆਉਣ ਡਈ ਆ, ਅੱਜ ਮੰਮੀ ਪਿਆਉਂਦੀ ਆ ਦੁੱਧੂ।
ਆਹੋ, ਇਹ ਤਾਂ ਦੀ ਮੈਨੂੰ ਪਿਉਣਾ ਵੀ ਨਹੀਂ ਆਉਣ ਡਿਆ। ਹਾਂ ਆਹੋ। ਦੀਦੀ, ਜੋ ਤੁਸੀਂ ਗੱਲ ਹੁਣੇ ਰਸੋਈ 'ਚ ਕੀਤੀ ਆ ਤੇ ਉਹਦਾ ਕੀ ਮਤਲਬ ਆ?
ਹੂੰ ਕੀ ਮਤਲਬ ਆ?
ਹੁਣੇ ਤੇ ਤੁਸੀਂ ਰਸੋਈ 'ਚ ਇਹੋ ਗੱਲ ਕਹਿੰਦੇ ਸੀ ਕਿ ਮੇਰਾ ਕੀ ਪਤਾ ਮੈਂ ਹੋਣਾ ਕਿ ਨਹੀਂ ਹੋਣਾ।
ਛੱਡ ਛਦੈਣੇ, ਮੈਂ ਤੇ ਐਵੇਂ ਗੱਲ ਕਰਤੀ, ਕੁਝ ਸੋਚਿਆ ਸਮਝਿਆ ਵੀ ਨਹੀਂ। ਤੂੰ ਉਸੇ ਗੱਲ ਨੂੰ ਲਈ ਫਿਰਨ ਡਈ ਆ। ਇਹੋ ਜੀ ਕੋਈ ਗੱਲ ਨਹੀਂ ਆ। ਵੇਖ, ਇਸ ਘਰ ਨੂੰ ਮੈਂ ਉਹਨਾਂ ਹਾਲਾਤਾਂ 'ਚ ਨਹੀਂ ਛੱਡ ਕੇ ਗਈ ਜਦੋਂ ਮੈਨੂੰ ਛੱਡਣਾ ਚਾਹੀਦਾ ਸੀ, ਜਦੋਂ ਮੈਨੂੰ ਇੱਥੇ ਕੁਛ ਨਜ਼ਰ ਨਹੀਂ ਸੀ ਆਉਣ ਡਿਆ। ਮੈਨੂੰ ਐਂ ਲੱਗਣ ਡਿਆ ਸੀ ਕਿ ਮੇਰਾ ਸਾਰਾ ਕੁਝ ਕੋਈ ਖੋ ਕੇ ਲੈ ਚੱਲਿਆ, ਉਦੋਂ ਵੀ ਮੈਂ ਇਹੀ ਡਿਸੀਜਨ ਲਿਆ ਕਿ ਨਹੀਂ, ਮੈਂ ਇਸ ਘਰ 'ਚ ਰਹਿਣਾ ਵਾ। ਤੇ ਹੁਣ ਹੁਣ ਕਿਉਂ ਛੱਡਾਂਗੀ ਮੈਂ ਇਹ ਘਰ? ਤੂੰ ਐਵੇਂ ਸੋਚੀ ਪੈ ਗਈ।
ਇਹੋ ਤੇ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਆ। ਵੇਖੋ, ਇੰਨੇ ਟਾਈਮ ਬਾਅਦ ਪਰਮਾਤਮਾ ਨੇ ਤੁਹਾਡੀ ਸੁਣੀ ਆ, ਹੁਣ ਖੁਸ਼ੀਆਂ ਲੈਣ ਦਾ ਹੱਕ ਤੁਹਾਡਾ ਵਾ ਤੇ ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਸਾਰੇ ਪਰਿਵਾਰ ਤੇ ਹੁਣ ਤੁਹਾਡੇ ਵੱਲ ਹੋ ਗਏ ਆ। ਨਾਲੇ ਇਸ ਘਰ ਵਿੱਚੋਂ ਨਾ ਜਿਹਨੂੰ ਜਾਣਾ ਚਾਹੀਦਾ ਨਾ ਉਹ ਜਾਵੇ, ਆਪਾਂ ਕਿਉਂ ਜਾਈਏ? ਆਪਣਾ ਤੇ ਆਪਣਾ ਘਰ ਹੈ।
ਠੀਕ ਹੈ ਬੇਬੇ, ਨਹੀਂ ਜਾਂਦੀ ਕਿਤੇ ਵੀ।
ਚਲੋ ਠੀਕ ਹੈ ਦੀਦੀ,
ਦੁੱਧ ਪਿਆ ਕੇ ਇਹਨਾਂ ਨੂੰ ਸਵਾ ਕੇ ਆ।
ਮੈਂ ਸਮਾ ਕੇ ਆਉਂਦੀ ਇਹਨੂੰ ਤੇ ਤੁਸੀਂ ਬੈਠੋ।
ਬੋਤਲ ਤਾਂ ਕਰ।
ਉਹਨੂੰ ਤੁਹਾਡੇ ਹੱਥੋਂ ਨਾ ਆਦਤ ਆ।
ਸ਼ੰਮੀ,
ਬਹਿ ਜਾ ਅੰਜੂ, ਬਹਿ ਜਾ।
ਮੇਰੇ ਵੱਲ ਇਸ ਤਰ੍ਹਾਂ ਗੁੱਸੇ 'ਚ ਨਾ ਦੇਖ। ਮੈਂ ਖੁਸ਼ ਹੈਗੀ ਆ ਕਿ ਤੂੰ ਮਾਂ ਬਣਨ ਵਾਲੀ ਹੈ। ਦੇਖ, ਤੇਰੀ ਮੇਰੀ ਕੋਈ ਐਸੀ ਪਰਸਨਲ ਲੜਾਈ ਤਾਂ ਹੈ ਨਹੀਂ ਕਿਸੇ ਗੱਲ ਦੀ। ਇਹ ਤਾਂ ਤੈਨੂੰ ਪਤਾ ਸੀ ਮੈਂ ਇਸ ਘਰ 'ਚ ਕਿਉਂ ਆਈ ਸਾਂ। ਪਰਮਾਤਮਾ ਤੇਰੇ ਤੇ ਮਿਹਰਬਾਨ ਹੈ ਤੇ ਉਹਦੇ ਨਾਲ ਤਾਂ ਲੜਾਈ ਮੇਰੀ ਹੋ ਨਹੀਂ ਸਕਦੀ। ਸੋ ਮੈਂ ਉਹਦੇ ਘਰ ਸ਼ੁਕਰਾਨਾ ਕਰਨ ਗਈ ਆ ਕਿ ਇੱਕ ਔਰਤ ਦੇ ਉੱਤੇ ਜਿਹੜਾ ਬਾਂਝ ਦਾ ਲੱਗਾ ਸੀ ਠੱਪਾ, ਤੂੰ ਧੋਤਾ ਰੱਬਾ। ਮੇਰਾ ਕੀ ਹੈ? ਚੱਲ ਛੱਡ, ਮੈਂ ਤੈਨੂੰ ਇਹ ਕੁਛ ਨਹੀਂ ਕਹਿਣਾ ਚਾਹੁੰਦੀ। ਮੈਂ ਪ੍ਰਸ਼ਾਦ ਕਰਾ ਕੇ ਆਈ ਸਾਂ। ਇਹ ਲੈ,
ਐਨੂੰ ਕਰੋ, ਕੀ ਹੈ ਇਹ?
ਪ੍ਰਸ਼ਾਦ ਹੈ ਗੁਰੂ ਘਰ ਦਾ। ਮੈਂ ਗੁਰਦੁਆਰਾ ਸਾਹਿਬ ਗਈ ਸਾਂ।
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਵੀ ਪਤਾ ਵਾ ਕਿ ਦੀਦੀ ਨੂੰ ਟਾਈਮ ਆ ਤੇ ਉਤੋਂ ਤੁਸੀਂ ਇਹਨੂੰ ਗਰਮ ਚੀਜ਼ਾਂ ਖਵਾਉਂਦੇ ਜੇ, ਪ੍ਰਸ਼ਾਦ ਸਿਰਫ ਬਹਾਨਾ ਲਾਉਂਦੇ ਜੇ।
ਮੇਰੀ ਏਦਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ ਸੀ। ਮੈਂ ਤਾਂ ਗੁਰੂ ਘਰੋਂ ਪ੍ਰਸ਼ਾਦ ਜੋ ਮੈਨੂੰ ਝੋਲੀ 'ਚ ਉਹਨਾਂ ਨੇ ਪਾਤਾ, ਮੈਂ ਕਿਹਾ ਜਿਹਦੀ ਅਰਦਾਸ ਲਈ ਹੈ ਮੈਂ ਉਹਨੂੰ ਦੇ ਕੇ ਆਵਾਂ। ਮੈਂ ਮੰਮੀ ਨੂੰ ਵੀ ਦੇ ਕੇ ਆਈ ਆ। ਇਹ ਮੈਂ ਵੀ ਖਾਧਾ ਵੈ, ਮੈਂ ਇਹਦੇ 'ਚ ਕੁਛ ਪਾ ਨਹੀਂ ਦਿੱਤਾ।
ਗੱਲ ਦੀਦੀ ਪਾਉਂਦੀ ਨਹੀਂ ਹੁੰਦੀ। ਤੁਹਾਨੂੰ ਵੀ ਪਤਾ ਵਾ ਕਿ ਦੀਦੀ ਨੂੰ ਟਾਈਮ ਆ ਤੇ ਤੁਹਾਨੂੰ ਖੁਦ ਨੂੰ ਇੰਨੀ ਕੁ ਸਮਝ ਹੋਣੀ ਚਾਹੀਦੀ ਆ ਕਿ ਕਿਹੜੀ ਚੀਜ਼ ਕਦੋਂ ਖਵਾਉਣੀ ਤੇ ਕਿਹੜੀ ਚੀਜ਼ ਨਹੀਂ।
ਚੱਲ ਸਿਮਰਤ, ਛੱਡ ਪਰੇ, ਪ੍ਰਸ਼ਾਦ ਆ, ਉਹਨੇ ਕਿਹੜਾ ਘਰੇ ਬਣਾਇਆ ਕੁਝ? ਕੋਈ ਗੱਲ ਨਹੀਂ, ਅਸੀਂ ਪ੍ਰਸ਼ਾਦ ਨੂੰ ਕੁਝ ਨਹੀਂ ਕਹਿਣਾ।
ਓਹੋ ਉਹ ਦੀਦੀ, ਇਹਦੇ ਤੇ ਭਰੋਸਾ ਨਾ ਨਾ ਹੀ ਕਰੋ, ਚੰਗੀ ਗੱਲ। ਕੀ ਪਤਾ ਇਹਨੇ ਦੁਕਾਨ ਤੋਂ ਨਹੀਂ ਫੜ ਲਿਆਂਦੇ ਦੋ ਕੁ ਮਖਾਣੇ ਤੇ ਮੇਵੇ।
ਨਹੀਂ ਸ਼ੰਮੀ, ਮੈਂ ਏਦਾਂ ਦਾ ਕੁਛ ਨਹੀਂ ਕੀਤਾ। ਤੂੰ ਵੀ ਸਵੇਰੇ ਗੁਰਦੁਆਰਾ ਸਾਹਿਬ ਜਾਂਦੀ ਹੈ ਨਾ?
ਹੂੰ।
ਮੈਂ ਕਿਹਾ ਸੰਧਿਆ ਦਾ ਵੇਲਾ ਹੋ ਗਿਆ ਤੇ ਚੱਲ ਮੈਂ ਪ੍ਰਸ਼ਾਦ ਕਰਾ ਕੇ ਅਰਦਾਸ ਕਰਵਾ ਲਿਆਵਾਂ ਕਿ ਮਹਾਰਾਜ ਤੇਰੀ ਝੋਲੀ 'ਚ ਖਿੜਿਆ ਖਿੜਿਆ ਹੀ ਰੱਖੇ ਫੁੱਲ। ਮੇਰੀ ਕੋਈ ਇਹੋ ਜਿਹੀ ਇਰਾਦਾ ਨਹੀਂ ਹੈਗਾ, ਮੇਰੇ ਬੱਚੇ ਪ੍ਰਤੀ ਕੋਈ ਇਹੋ ਜਿਹਾ ਨਹੀਂ। ਉਸ ਦਿਨ ਮੈਂ ਅੱਜ ਵੀ ਮੈਂ ਮਾਫੀ ਮੰਗੀ ਹੈ, ਮੈਂ ਤੈਨੂੰ ਧੱਕਾ ਮਾਰਿਆ ਉਸ ਟਾਈਮ, ਮੈਂ ਨਹੀਂ ਆਪਣੇ ਆਪੇ ਚ ਹੈਗੀ ਸਾਂ। ਮੈਂ ਤੇਰੇ ਕੋਲ ਇਹ ਦੇਖ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਸ਼ੰਮੀ, ਮੈਂ ਤੇਰੇ ਨਾਲ ਕੁਛ ਗਲਤ ਕਰਨ ਦੇ ਇਰਾਦੇ 'ਚ ਨਹੀਂ ਹੈਗੀ ਸੀ। ਇਹ ਤੇ ਕਿਸਮਤ ਮੇਰੇ ਨਾਲ ਖੇਡ ਗਈ ਹੈ, ਨਹੀਂ ਤੇ ਮੈਨੂੰ ਕੀ ਲੋੜ ਸੀ ਇਸ ਘਰ 'ਚ ਆਉਣ ਦੀ। ਇਹ ਕਿਸਮਤ ਮੈਨੂੰ ਇੱਥੇ ਲੈ ਕੇ ਆਈ ਹੈ। ਹੁਣ ਪਤਾ ਨਹੀਂ ਅੱਗੋਂ ਮੇਰਾ ਕੀ ਬਣਨਾ ਹੈ। ਨਾ ਤੇ ਮੇਰੇ ਕੋਈ ਮਾਂ-ਬਾਪ ਨੇ, ਨਾ ਕੋਈ ਭੈਣ ਭਰਾ ਹੈ। ਮੇਰਾ ਤਾਂ ਕੋਈ ਨਹੀਂ ਗਾ ਸ਼ੰਮੀ। ਪਤਾ ਨਹੀਂ ਅਨਾਥ ਆਲੇ ਵਾਲੇ ਵੀ ਮੈਨੂੰ ਰੱਖਦੇ ਕਿ ਨਹੀਂ ਰੱਖਦੇ। ਕੀ ਬਣੇਗਾ ਮੇਰਾ, ਕਿਹੜੀ ਸੜਕ ਦੀ ਨੁੱਕਰ 'ਚ ਜਾ ਕੇ ਮੈਂ ਰਵਾਂਗੀ।
ਵੈਸੇ ਦੀਦੀ, ਜਿਹੜੇ ਤੁਹਾਨੂੰ ਇੱਥੇ ਛੱਡ ਕੇ ਗਏ ਸੀ, ਜੇ ਤੁਹਾਨੂੰ ਇੰਨੇ ਟਾਈਮ ਦੇ ਉਹ ਰੱਖਣ ਦੇ ਆ ਤੇ ਉਹਨਾਂ ਨਾਲ ਗੱਲ ਕਰਕੇ ਵੇਖ ਲਓ, ਕੀ ਪਤਾ ਤੁਹਾਨੂੰ ਲੈ ਹੀ ਜਾਣ।
ਕੋਈ ਨਹੀਂ ਸਿਮਰਤ, ਜਿੱਥੇ ਦਾਣਾ ਪਾਣੀ ਲਿਖਿਆ ਹੋਇਆ ਉੱਥੇ ਚਲੀ ਜਾਵਾਂਗੀ, ਪਰ ਮੈਂ ਤੁਹਾਨੂੰ ਤੰਗ ਨਹੀਂ ਕਰਾਂਗੀ।
ਤੰਗ ਕਰਨ ਜੋਗੇ ਛੱਡਦੇ ਵੀ ਕੀ। ਮੇਰੀ ਗੱਲ ਸੁਣੋ ਤੁਸੀਂ, ਜਦੋਂ ਉਹ ਪ੍ਰਸ਼ਾਦ ਲੈ ਕੇ ਆਈ ਆ ਤੇ ਤੁਹਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿਹੜੀ ਚੀਜ਼ ਤੁਸੀਂ ਖਾਣੀ, ਕਿਹੜੀ ਚੀਜ਼ ਨਹੀਂ ਖਾਣੀ?
ਸਿਮਰਤ, ਮੈਨੂੰ ਪਤਾ ਆ ਕਿ ਤੈਨੂੰ ਮੇਰੀ ਬੜੀ ਟੈਨਸ਼ਨ ਆ, ਕਿਉਂਕਿ ਤੂੰ ਮੇਰੀ ਭੈਣ ਆ। ਪਤਾ ਪੁੱਤ, ਉਹਨੇ ਉਸ ਰੱਬ ਦੇ ਘਰ ਚੋਂ ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦ ਲਿਆਂਦਾ ਸੀ, ਜਿੱਥੋਂ ਮੇਰੀ ਝੋਲੀ ਭਰੀ ਆ, ਜਿੱਥੋਂ ਮੈਨੂੰ ਖੁਸ਼ੀਆਂ ਮਿਲੀਆਂ ਆ। ਉਸ ਪ੍ਰਸਾਦ ਨਾਲ ਮੈਨੂੰ ਕੁਛ ਨਹੀਂ ਹੋਣਾ, ਭਾਵੇਂ ਮੈਂ ਖਾ ਵੀ ਲਵਾਂ। ਨਾਲੇ ਮੈਂ ਥੋੜਾ ਜਿਹਾ ਹੀ ਲੈਣਾ ਸੀ, ਤੂੰ ਪਹਿਲੇ ਹੀ ਬੋਲ ਪਈ। ਪਤਾ ਕੀ ਆ ਬਾਊ, ਪ੍ਰਸ਼ਾਦ ਨੂੰ ਕਦੀ ਮਾੜਾ ਨਹੀਂ ਕਹੀਦਾ। ਉਹਨੇ ਬੜੇ ਖੁਸ਼ੀ ਨਾਲ ਮੈਨੂੰ ਪ੍ਰਸ਼ਾਦ ਦੇਣਾ ਚਾਹਿਆ, ਤਾਂ ਕਰਕੇ।
ਖੁਸ਼ੀ ਉਹਦੀ ਨਾ ਤੁਹਾਨੂੰ ਵੀ ਦਿਖਦਾ ਆ, ਉਹ ਖੁਸ਼ੀ ਸਿਰਫ ਵਿਖਾਉਂਦੀ ਆ ਪਰ ਹੈ ਨਹੀਂ, ਅੰਦਰੋਂ ਉਹਨਾਂ ਨੂੰ ਪੂਰਾ ਸਦਮਾ ਲੱਗਾ ਪਿਆ ਵਾ। ਤੇ ਜਿਹੜੀ ਜਨਾਨੀ ਕਹਿੰਦੇ ਨਾ ਕਿ ਜਿਹੜੀ ਸ਼ੇਰਨੀ ਘਾਇਲ ਹੋ ਜੇ ਨਾ, ਉਹ ਜ਼ਿਆਦਾ ਵਾਰ ਕਰਦੀ ਆ, ਤੇ ਇਸ ਕਰਕੇ ਇਹ ਤੋਂ ਬਚ ਕੇ ਰਹੋ।
ਮੈਨੂੰ ਪਤਾ ਹੈ ਸਿਮਰਤ, ਉਹਦੀਆਂ ਤੇ ਸਾਰੀਆਂ ਖੁਸ਼ੀਆਂ ਹੀ ਮਿੱਟੀ 'ਚ ਪੈ ਗਈਆਂ ਨੇ। ਉਹਨੇ ਪਤਾ ਨਹੀਂ ਕੀ ਕੀ ਸੁਪਨੇ ਵੇਖੇ ਸੀ ਇਸ ਘਰ ਵਾਸਤੇ। ਉਹ ਤੇ ਰਣਜੀਤ ਦੇ ਨਾਲ ਦੀਆਂ, ਉਹਦੀ ਪੱਗ ਦੇ ਨਾਲ ਦੇ ਸਾਰੇ ਸੂਟ ਬਣਾਏ ਆ ਉਹਨੇ, ਤੇ ਉਹ ਅਲਮਾਰੀ 'ਚ ਹੀ ਪਏ ਰਹਿ ਗਏ ਆ। ਉਹਨੂੰ ਪਾਉਣ ਦਾ ਮੌਕਾ ਹੀ ਨਹੀਂ ਮਿਲਿਆ। ਰਣਜੀਤ ਨਾਲ ਪਤਾ ਨਹੀਂ ਕਿੱਥੇ ਕਿੱਥੇ ਘੁੰਮਣ ਫਿਰਨ ਦੇ ਚਾਅ ਕੀਤੇ, ਉਹਦੇ ਨਾਲ ਰਹਿਣ ਦੇ ਸੁਪਨੇ ਸਜਾਏ, ਉਹਦੇ ਨਾਲ ਜਾਣ ਆਉਣ ਦੇ ਸੁਪਨੇ ਸਜਾਏ, ਉਹ ਤੇ ਉਹਦੇ ਸਾਰੇ ਚਕਨਾਚੂਰ ਹੋ ਗਏ ਆ। ਉਹਨੇ ਸੁਪਨੇ ਸਜਾਏ ਸੀ ਕਿ ਮੇਰਾ ਤੇ ਰਣਜੀਤ ਦਾ ਬੱਚਾ ਹੋਏਗਾ।
ਮੇਨ ਮੁੱਦਾ ਹੂੰ
ਉਹਦੀ ਹਿੱਕ ਤੇ ਤੇ ਸੱਪ ਲੇਟਣ ਦਿਆ ਹੋਣਾ ਆ ਕਿ ਸ਼ੰਮੀ ਰਣਜੀਤ ਦਾ ਬੱਚਾ ਹੋਣ ਲੱਗਾ ਵਾ, ਇਹ ਕਿੱਦਾਂ ਹੋ ਗਿਆ?
ਇਹੋ ਤੇ ਗੱਲ ਆ, ਇਹੋ ਤੇ ਮੈਂ ਤੁਹਾਨੂੰ ਸਮਝਾਉਣੀ ਆ ਕਿ ਵੇਖੋ, ਉਹ ਜਿੰਨੀ ਭੋਲੀ ਲੱਗਦੀ ਨਾ ਉਨੀ ਹੈ ਨਹੀਂ, ਸਿਰਫ ਮਗਰਮੱਛ ਦੇ ਅੱਥਰੂ ਵਿਖਾਉਂਦੀ ਜੇ। ਇਹ ਹੁਣ ਫੇਰ ਤੁਹਾਨੂੰ ਨਾ ਆਪਣੇ ਵੱਲ ਖਿੱਚਣ ਦੀ ਆ, ਮੰਮੀ ਹੁਣਾਂ ਨੂੰ ਵੀ ਤੇ ਭਾਜੀ ਨੂੰ ਵੀ ਇਹਨੇ ਖਿੱਚਿਆ, ਤੇ ਹੁਣ ਤੁਹਾਡੀ ਵਾਰੀ ਆ। ਠੀਕ ਆ, ਇਹ ਮੇਰੇ ਤੇ ਇਸ ਕਰਕੇ ਨਹੀਂ ਆਪਣਾ ਵਾਰ ਚਲਾਉਂਦੀ, ਉਹਨੂੰ ਪਤਾ ਵਾ ਕਿ ਸਿਮਰਤ ਮੇਰੀ ਰਗ ਰਗ ਤੋਂ ਵਾਕਫ ਆ।
ਸਿਮਰਤ, ਤੈਨੂੰ ਪਤਾ ਤੇਰੇ ਭਾਜੀ ਅੱਜ ਮੈਨੂੰ ਪੁੱਛਣ ਆਏ ਸੀ ਕਿ ਸ਼ੰਮੀ ਤੂੰ ਦੱਸ, ਆਖੇ ਉਹਨੂੰ ਘਰ ਚੋਂ ਬਾਹਰ ਕੱਢ ਦਈਏ ਕਿ ਰੱਖ ਲਈਏ? ਮੈਂ ਉਹਨਾਂ ਨੂੰ ਪਤਾ ਕੀ ਜਵਾਬ ਦਿੱਤਾ? ਮੈਂ ਉਹਨਾਂ ਨੂੰ ਇਹੋ ਜਵਾਬ ਦਿੱਤਾ ਕਿ ਨਾ ਉਹ ਮੇਰੀ ਮਰਜ਼ੀ ਨਾਲ ਇੱਥੇ ਆਈ ਨੇ ਤੇ ਨਾ ਮੈਂ ਉਹਨੂੰ ਕੱਢਣ ਨੂੰ ਕਵਾਂਗੀ ਤੁਹਾਨੂੰ।
ਹੂੰ ਹੂੰ
ਜੋ ਤੁਹਾਡਾ ਮਾਂ ਪੁੱਤਾਂ ਦਾ ਜੀ ਕਰਦਾ ਹੈ ਨਾ, ਬਸ ਤੁਸੀਂ ਕਰੀ ਜਾਓ। ਮੈਨੂੰ ਇੰਨਾ ਪਤਾ ਵਾ ਕਿ ਮੈਂ ਇਸ ਆਪਣੇ ਘਰ 'ਚ ਰਹਿਣਾ ਆ, ਇਹਨੂੰ ਸਵਾਰ ਕੇ ਰੱਖਣਾ ਆ ਤੇ ਮੈਂ ਆਪਣੇ ਬੱਚੇ ਦਾ ਧਿਆਨ ਰੱਖਣਾ ਆ। ਤੁਸੀਂ ਕਰੋ ਜੋ ਤੁਹਾਡੇ ਮਨ 'ਚ ਆਉਂਦਾ ਆ। ਨਾ ਤੁਸੀਂ ਮੇਰੀ ਸਲਾਹ ਕਦੀ ਪਹਿਲੇ ਲਈ ਆ ਤੇ ਨਾ ਤੁਸੀਂ ਹੁਣ ਲੈਣੀ ਆ, ਕਿਉਂਕਿ ਕਰਨੀ ਤੇ ਇਹਨਾਂ ਨੇ ਆਪਣੀ ਮਰਜ਼ੀ ਆ ਜੋ ਵੀ ਹੈਗਾ ਆ।
ਹੂੰ
ਅੱਜ ਇਹ ਮੇਰੇ ਨਾਲ ਚੰਗੇ ਹੋ ਗਏ ਆ, ਅੱਜ ਇਹਨਾਂ ਨੂੰ ਪਤਾ ਆ ਕਿ ਸਾਡਾ ਬੱਚਾ ਇਹਦੇ ਕੋਲ ਆ। ਪਹਿਲੇ ਵੀ ਤੇ ਮੈਂ ਉਹੋ ਹੀ ਸ਼ੰਮੀ ਸੀ ਨਾ।
ਬਸ
ਜਾਂ ਇਹਨੂੰ ਸਮਾ ਕੇ ਆ ਮੇਰਾ ਬਾਊ।
ਮੈਂ ਸਮਾ ਕੇ ਆਉਣੀ ਇਹਨੂੰ, ਕੋਈ ਨਾ। ਬਸ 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 ਬਸ, ਚਲੋ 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 ਜੀ। ਇੱਕ ਵਾਰੀ ਨਾ ਇਹਨੂੰ ਗਿਟਾਰ ਆ ਜੇ।
ਸਿਮਰਤ, ਵੈਸੇ ਮੇਰੇ ਹਿਸਾਬ ਨਾਲ ਅੰਜੂ ਨੂੰ ਇਹ ਘਰ ਛੱਡ ਕੇ ਚੱਲ ਜਾਣਾ ਚਾਹੀਦਾ ਹੈ ਹੁਣ, ਕਿਉਂਕਿ ਅੰਜੂ ਦਾ ਕੀ ਮਤਲਬ ਹੈ ਇੱਥੇ ਰਹਿਣ ਦਾ ਹੁਣ?
ਹਾਂਜੀ। ਦੀਦੀ, ਇਹੋ ਤੇ ਗੱਲ ਮੈਂ ਤੁਹਾਨੂੰ ਸਮਝਾਉਣ ਵਾਲੀ ਸੀ। ਜੇ ਤੁਹਾਡੇ ਕੋਲ ਸਲਾਹ ਲੈਣ ਆਏ ਹੀ ਆ ਨਾ, ਤੇ ਤੁਸੀਂ ਇਹੋ ਗੱਲ ਉਹਨਾਂ ਨੂੰ ਕਹਿਣੀ ਸੀ ਕਿ ਜੇ ਅੰਜੂ ਇਸ ਘਰ ਵਿੱਚ ਰਹੂਗੀ ਤੇ ਮੈਂ ਨਹੀਂ ਰਹਿਣਾ। ਤੇ ਤੁਹਾਨੂੰ ਵੀ ਪਤਾ ਵਾ ਕਿ ਉਹਨਾਂ ਨੂੰ ਇਸ ਟਾਈਮ ਤੇ ਬੱਚੇ ਦੀ ਜ਼ਿਆਦਾ ਲੋੜ ਆ। ਜਿਸ ਚੀਜ਼ ਕਰਕੇ ਉਹਨਾਂ ਨੇ ਇੰਨਾ ਕੁਝ ਖੇਲ ਖੇਡੇ ਨਾ, ਉਹ ਚੀਜ਼ ਉਹਨਾਂ ਨੂੰ ਘਰੇ ਮਿਲ ਗਈ ਆ, ਤੇ ਹੁਣ ਅੰਜੂ ਨੂੰ ਕੀ ਰੱਖਣਗੇ ਇੱਥੇ?
ਕਹਿ ਦਾਂ ਤੇਰੇ ਭਾਜੀ ਨੂੰ ਤੇ ਮੰਮੀ ਨੂੰ ਫਿਰ ਮੈਂ?
ਹਾਂ, ਤੁਸੀਂ ਕਹੋ ਇੰਨੀ ਗੱਲ, ਉਹਨਾਂ ਨਾਲ ਗੱਲ ਕਰੋ, ਕਹੋ ਨਹੀਂ ਰੱਖਣਾ ਅੰਜੂ, ਕਿਉਂਕਿ ਅੰਜੂ ਨਾ ਹੁਣ ਨਾ ਪੂਰੇ ਦਾ ਪੇਚ ਮਾਰੂਗੀ, ਮੰਮੀ ਨੂੰ ਆਪਣੇ ਵੱਸ 'ਚ ਕਰੂਗੀ ਤੇ ਰਣਜੀਤ ਭਾਜੀ ਨੂੰ। ਤੇ ਬਹਾਨਾ ਉਹਨੇ ਇਹੋ ਮਾਰਨਾ ਜਿਹੜਾ ਇੱਥੇ ਮਾਰ ਕੇ ਗਈ ਆ ਕਿ ਮੇਰਾ ਤਾਂ ਕੋਈ ਅੱਗੇ ਪਿੱਛੇ ਹੈ ਨਹੀਂ ਆ, ਮੈਂ ਕਿਹਦੇ ਘਰੇ ਜਾ ਕੇ ਰਹੂੰਗੀ। ਇਸੇ ਕਰਕੇ ਜਿੰਨੀ ਜਲਦੀ ਹੋ ਸਕੇ ਇਹਨੂੰ ਇੱਥੋਂ ਕੱਢਣ ਦੀ ਤਿਆਰੀ ਕਰਵਾਓ, ਨਹੀਂ ਤੇ ਇੰਨੇ ਨਾ ਇੱਥੇ ਕੁਝ ਨਾ ਕੁਝ ਏਦਾਂ ਦਾ ਕਰਦਾ ਰਹਿਣਾ ਜੇ ਕਿ ਜਿਹੜੀ ਇਸ ਘਰ 'ਚ ਲੜਾਈ ਪੈਂਦੀ ਰਵੇ।
ਚੱਲ ਮੈਂ ਕਰਦੀ ਆ ਗੱਲ ਉਹਨਾਂ ਨਾਲ। ਪੁੱਪੂ ਅਲੀ ਮੈਨੂੰ ਪੁੱਪੂ ਜਾਂ ਸਮਾ ਕੇ ਆਓ, ਉਹਨੂੰ ਨੀਂਦ ਆਈ ਆ ਪੂਰੀ, ਅੱਖਾਂ ਭਰੀਆਂ ਪਈਆਂ ਨੀਂਦ ਨਾਲ।
ਚਲੋ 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 ਠੀਕ ਹੈ, ਚਲੋ ਠੀਕ ਹੈ, ਮੈਨੂੰ ਸਮਾ ਕੇ ਆਉਂਦੀ।
ਸਮਾ ਕੇ ਆ।